ਚੱਕੋ ਜੀ, ਬੁਲਟ ਤਾਂ ਆਪਣਾ ਹੋ ਗਿਆ ਸਟਾਰਟ, ਪੈ ਜਾਵੇ ਟਾਇਰਾਂ ਤੇ।
ਸਾਡੇ ਰੁਤਬੇ ਉਮਰਾਂ ਦੱਸਦੀਆਂ ਨੀ, ਜੱਬਾਂ ਤੋਂ ਪਛਾਣੇ ਜਾਂਦੇ ਆ, ਹੁੱਡ ਕਲਚਰ ਕੈਰੀ ਕਰਦੇ ਆ।
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ, ਤੁਸੀਂ ਪਹਿਲਾਂ ਵਾਲੇ ਬਲੌਗ ਨੂੰ ਬਹੁਤ ਬਹੁਤ ਸਪੋਰਟ ਕੀਤੀ ਤੇ ਤੁਹਾਡੇ ਬਹੁਤ ਕਮੈਂਟ ਆਏ ਸੀਗੇ ਕਿ ਤੁਸੀਂ ਕਹਿ ਰਹੇ ਸੀਗੇ ਕਿ ਹਾਂ ਨਿਊ ਬਲੌਗ ਕਦੋਂ ਆਊਗਾ, ਕਦੋਂ ਆਊਗਾ। ਚਲੋ ਅੱਜ ਤੁਹਾਨੂੰ ਆਪਾਂ ਨਿਊ ਬਲੌਗ ਦਿਖਾਉਣੇ ਆ। ਅੱਜ ਵੀਰੇ ਦਾ ਫੋਨ ਆਇਆ ਆਪਾਂ ਨੂੰ, ਦੇਖਦੇ ਹਾਂ ਹੁਣ ਵੀਰਾ ਕੀ ਕਹਿੰਦਾ। ਵੀਰੇ ਨੂੰ ਠਾਲਦੇ ਹਾਂ, ਪਿਆ ਤਾਂ ਹੈਗਾ, ਚਲੋ ਬਾਕੀ ਆਪਾਂ ਦੇਖਦੇ ਹਾਂ। ਆਜੋ ਆਪਾਂ ਚੱਲਦੇ ਹਾਂ ਵੀਰੇ ਦੇ ਘਰੇ। ਆਹ ਹੈਗਾ ਵੀਰੇ ਦਾ ਘਰ। ਆਜੋ ਦੇਖਦੇ ਹਾਂ ਆਪਾਂ ਵੀਰੇ ਨੂੰ ਠਾਲਦੇ ਹਾਂ ਤੇ ਬਾਕੀ ਆਪਾਂ ਦੇਖਦੇ ਹਾਂ ਹੁਣ ਕੀ ਬਣਦਾ ਕੀ ਨਹੀਂ, ਦੇਖਦੇ ਹਾਂ। ਵੀਰਾ ਹਜੇ ਕਹਿ ਤਾਂ ਰਿਹਾ ਸੀਗਾ, ਵੀਰਾ ਹਜੇ ਕਹਿ ਰਿਹਾ ਸੀਗਾ ਕਿ ਹਾਂ ਕਿ ਆਪਾਂ ਜਾਣਾ। ਆਹ ਦਿਓ, ਆਹ ਵੀਰੇ ਦਾ ਘਰ ਆ ਤੇ ਆਪਾਂ ਜਾ ਕੇ ਵੀਰੇ ਨੂੰ ਠਾਲਦੇ ਹਾਂ। ਆਜੋ ਦੇਖਦੇ ਹਾਂ। ਲੋ ਜੀ, ਆਹ ਆ ਗਏ ਵੀਰੇ ਦੇ ਘਰੇ। ਆਹ ਹੈਗੀ ਆ ਸਕਾਰਪੀਓ ਆਪਣੀ, ਉਹ ਮਾਤਾ ਜੀ ਬੈਠੇ ਨੇ ਵੀਰੇ ਦੇ, ਤੇ ਆਹ ਖੜੀ ਆ ਆਪਣੀ ਜੀਪ। ਲੋ ਜੀ, ਜਿੱਦਾਂ ਆਪਾਂ ਆਨੰਦਪੁਰ ਸਾਹਿਬ ਗਏ ਆ, ਉਸ ਤੋਂ ਬਾਅਦ ਆਪਾਂ ਇੱਕ ਵਾਰ ਵੀ ਨਹੀਂ ਚੱਕੀ ਹੈਗੀ ਤੇ ਸਕਾਰਪੀਓ ਤੇ ਜਾਂਦੇ ਆ। ਆਜੋ, ਚਲੋ ਆਜੋ, ਆਪਾਂ ਵੀਰੇ ਨੂੰ ਠਾਲਦੇ ਹਾਂ, ਦੇਖਦੇ ਹਾਂ ਵੀਰਾ ਕੀ ਕਹਿੰਦਾ। ਆਜੋ ਦੇਖੋ ਤਾਂ ਵੀਰੇ,
ਹਾਂਜੀ।
ਵੀਰਾ ਆ ਪਿਆ। ਹਾਂਜੀ ਦੱਸੋ ਕਿਵੇਂ ਵੀ
ਠੀਕ ਆ, ਹੋਰ ਕੀ ਕਰੀ ਜਾਂਦੇ?
ਕੀ ਬਣਦਾ, ਦੱਸੋ ਕੀ ਕਰਨਾ।
ਤੂੰ ਦੱਸ, ਜੀਪ ਧੋਈਏ?
ਚਲੋ ਜੀਪ ਧੋ ਲੈਣੇ, ਮੈਂ ਤਾਂ ਆਪ ਉਹੀ ਕਹਿ ਰਿਹਾ ਸੀਗਾ, ਮੈਂ ਵੀ ਉਹੀ ਗਰਦਾ ਜਿਹਾ ਦੇਖ ਕੇ ਆਇਆ ਸੀਗਾ।
ਅੱਛਾ, ਆਨੰਦਪੁਰ ਸਾਹਿਬ ਤੋਂ ਬਾਅਦ ਆਪਾਂ ਚੱਕੀ
ਹਾਂ, ਆਨੰਦਪੁਰ ਸਾਹਿਬ ਤੋਂ ਬਾਅਦ ਆਪਾਂ ਚੱਕੀ ਨਹੀਂ। ਚਲੋ ਦੇਖਦੇ ਹਾਂ ਅੱਜ ਆਪਾਂ ਨਾਲੇ ਸਟਾਰਟ ਕਰਕੇ।
ਸਵੇਰੇ ਸਵੇਰੇ ਬਲੌਗ ਸਟਾਰਟ ਕਰ।
ਹੋਰ ਸਵੇਰੇ ਕਰਦੇ ਮੈਂ ਸਟਾਰਟ।
ਤੂੰ ਵੀ ਉੱਠਿਆ?
ਮੈਂ ਬਹੁਤ ਕਮੈਂਟ ਆਉਂਦੇ ਸੀਗੇ ਵੀਰਾਂ ਦੇ ਕਿ ਹਾਂ ਵਲੌਗ ਪਾਓ, ਵਲੌਗ ਪਾਓ।
ਮੈਨੂੰ ਵੀ ਬਹੁਤ ਫੋਨ ਆਇਆ।
ਚਲੋ ਆਜੋ ਦੇਖਦੇ ਹਾਂ ਕੀ ਬਣਦਾ।
ਬਾਈ, ਸਾਡਾ ਪਹਿਲਾ ਨਵਾਂ ਨਵਾਂ ਬਲੌਗ ਆ, ਸਾਨੂੰ ਪਤਾ ਨਹੀਂ ਨਾ ਕੁਝ।
ਹੋਰ ਬਾਈ ਤੁਹਾਨੂੰ ਨਵਾਂ ਨਵਾਂ ਵਲੌਗ ਆਪਾਂ ਹੁਣ ਕੀਤਾ, ਬਸ ਕੋਈ ਗਲਤੀ ਹੋਈ ਮਾਫ ਕਰ ਦਿਓ ਸਾਨੂੰ।
ਹਾਂ, ਜੇ ਕੋਈ ਗਲਤੀ ਗੁਲਤੀ ਮਾਫ ਕਰ ਦਿਓ। ਆ ਸਕਾਰਪੀਓ ਵੀ ਧੋਣੇ ਵਾਲੀ ਆ, ਦੇਖ ਸਕਾਰਪੀਓ।
ਸਕਾਰਪੀਓ ਵੀ ਧੋਣੇ ਵਾਲੀ ਹੈ, ਜੇ ਆਪਾਂ ਟਾਈਮ ਲੱਗਿਆ ਜਾਂ ਆਪਾਂ ਸਕਾਰਪੀਓ ਵੀ ਧੋਵਾਂਗੇ।
ਉਧਰ ਬੁਲਟ ਵੀ, ਬੁਲਟ ਪੈਂਚਰ ਖੜਾ, ਉਹਨੂੰ ਵੀ ਪੈਂਚਰ ਲਵਾਉਣਾ।
ਉਧਰ ਬੁਲਟ ਵੀ ਖੜਾ, ਬੁਲਟ ਨੂੰ ਵੀ ਆਪਾਂ ਅੱਜ ਪੈਂਚਰ ਲਵਾਵਾਂਗੇ। ਬੁਲਟ ਵੀ ਦੇਖ ਲਈਏ, ਬੁਲਟ ਵੀ ਨਹੀਂ ਕੱਢਿਆ, ਬਹੁਤ ਟਾਈਮ ਹੋ ਗਿਆ ਆਪਾਂ ਨੂੰ,
ਬੁਲਟ ਤਾਂ 2-3 ਮਹੀਨੇ ਹੋ ਗਏ ਚੱਕਿਆ ਹੀ ਨਹੀਂਗਾ।
3-4 ਮਹੀਨੇ ਹੋ ਗਏ ਬੁਲਟ ਵੀ ਨਹੀਂ ਚੱਕਿਆ ਹੈਗਾ।
ਤੇ ਬੁਲਟ ਦਾ ਬਾਹਲਾ ਇਲਾਜ ਹੋਇਆ ਵਾ, ਦਾ ਹਵਾ ਹੁਵਾ ਵੀ ਨਿਕਲਣੀ ਖੜੇ ਦੀ ਸਾਰੇ ਨੇ।
ਬੁਲਟ ਦਾ ਬਾਹਲਾ ਹੀ ਉਹ ਆ, ਕੋਈ ਨਹੀਂ ਕਰਾਂਗੇ।
ਬੈਟਰੀ ਤਾਂ ਨਹੀਂ ਸੌਂ ਗਈ? ਦੇਖੀ ਤਾਂ ਮਾੜਾ ਸਟਾਰਟ ਕਰਕੇ ਦੇਖੀ ਹੁੰਦਾ।
ਨਹੀਂ ਨਹੀਂ, ਦੇਖੋ ਸਟਾਰਟ ਕਰਕੇ ਦੇਖਦੇ ਆ ਇਹਨੂੰ।
ਬਾਈ, ਇਹ ਚੱਕਣ ਲੱਗਿਆ ਅਸੀਂ ਬੁਲਟ। ਇਹ ਖੜਾ ਵਾ ਆਪਣੇ ਮੇਰੇ ਜਨਮ ਦਿਨ ਦਾ ਮਈ ਦੇ ਵਿੱਚ। ਮਈ ਤੋਂ ਹੁਣ ਕਿੰਨਵਾਂ ਮਹੀਨਾ ਗਿਆ? 12ਵਾਂ ਮਹੀਨਾ ਆ ਗਿਆ।
12ਵਾਂ ਮਹੀਨਾ ਚੱਲਦਾ।
7 ਮਹੀਨੇ ਬਾਅਦ ਬੁਲਟ ਸਟਾਰਟ ਕਰਨ ਲੱਗੇ।
ਠੀਕ ਨਹੀਂ ਹੋਣਾ,
ਮਕੈਨਿਕ ਕੋਲ ਜਾਓ।
ਮਕੈਨਿਕ ਕੋਲ ਜਾਊਗਾ।
ਮੇਰੇ ਹਿਸਾਬ ਨਾਲ ਚੋਕ ਲਾ ਕੇ ਦੇਖੀ, 7 ਮਹੀਨੇ ਬਾਅਦ ਹੋਇਆ।
ਚੋਕ ਲਾ ਕੇ ਦੇਖ ਲਓ ਜੇ ਹੁੰਦਾ ਸਟਾਰਟ। 7 ਮਹੀਨੇ ਬਾਅਦ ਦੇ ਉਹ
ਪਿੱਛੇ
ਹੁੰਦਾ ਸਟਾਰਟ। ਦੇਖਦੇ ਹਾਂ ਜੇ ਹੋਊਗਾ ਸਟਾਰਟ।
ਮੈਂ ਨਾ ਤੇਲ ਹੀ ਨਹੀਂ, ਤੇਲ ਹੋਣਾ।
ਚੱਕੀ ਬੁਲਟ ਤਾਂ ਆਪਣਾ ਹੋ ਗਿਆ ਸਟਾਰਟ। ਤੇ ਆਜੋ ਹੁਣ ਆਪਾਂ ਦੇਖਦੇ ਹਾਂ ਜੀਪ। ਵੀਰਾ ਗਿਆ ਲੈਣ ਗਿਆ ਹੋਇਆ ਚਾਬੀ ਅੰਦਰ, ਆਪਾਂ ਲਾ ਲਈਏ ਜਨੂੰ ਕੱਪੜੇ ਕੁੱਪੜੇ ਜੇ ਇੱਥੋਂ ਤੇ ਲਾ ਕੇ ਆਈਏ ਕਿਸੇ ਪਾਸੇ ਗੇੜਾ ਗੂੜਾ, ਧੋ ਲਈਏ,
ਗਰਮ ਕਰਦੀ ਹੈ,
ਦੇਖ ਲਈਏ ਤਾਂ ਹੁੰਦੀ ਆ ਸਟਾਰਟ।
ਇਹ ਤਾਂ ਹੋ ਜਾਣੀ ਹੈ। ਇਹ ਬੈਟਰੀ ਦੀ ਆਪਾਂ ਨਵੀਂ ਨਹੀਂ ਭਰਾਈ ਸੀ ਜਾਂ ਆਨੰਦਪੁਰ ਸਾਹਿਬ ਗਏ ਸੀ ਐਂਪ ਕਰਕੇ, ਬੈਟਰੀ ਵਧੀਆ ਹੈ।
ਦੇਖਦੇ ਹਾਂ,
ਲਓ ਵੀ
ਲੈ ਕੇ ਕਰਦੇ ਹਾਂ। ਆਪਣੀ ਤਾਂ ਪਹਿਲੀ ਸੈਲਫ ਤੇ ਹੋ ਗਈ ਸਟਾਰਟ। ਰੋਕ ਜਾ ਹਜੇ 10 ਕੁ ਮਿੰਟ ਹੋ ਲੈਣ ਦੇ ਗਰਮ।
ਬੰਦ ਕਰ।
ਤੇ ਆਜੋ ਚਲੋ ਆਪਾਂ ਹੁਣ ਬਾਹਰ ਕੱਢਦੇ ਹਾਂ ਜੀਪ ਤੇ ਫੇਰ ਗੁਰਦੁਆਰਾ ਸਾਹਿਬ ਗੇੜਾ ਜਿਹਾ ਕੱਢ ਕੇ ਆਵਾਂਗੇ। ਧੋ ਧੂ ਕੇ ਫੇਰ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸਾਹਿਬ, ਨਾਲੇ ਗੇੜਾ ਕੱਢ ਆਵਾਂਗੇ। ਜਾਣ ਦੇ ਜਾਣ ਦੇ ਜਾਣ ਦੇ, ਮਾੜਾ ਜਿਹਾ ਉੱਧਰ ਨੂੰ ਕੱਟ ਗਮਲਾ। ਦੇਖੀ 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 ਗਮਲਾ। ਚੱਲ ਚੱਲ ਚੱਲ,
ਉਹ ਵੀ ਮੇਨ ਗੇਟ ਵੀ ਬੰਦ ਆ, ਉਹ ਵੀ ਖੋਲ ਲੈ ਜਾ ਕੇ।
ਮੇਨ ਗੇਟ ਖੋਲਦੀ ਹੈ ਪਹਿਲਾਂ। ਲਾ ਲਓ, ਇਹ ਆ ਸਕਾਰਪੀਓ। ਹੁਣ ਜਿੱਦਾਂ ਦੀ ਜੀਪ ਲਿਆਂਦੀ ਆ ਹੁਣ ਇਹ ਬਹੁਤ ਘੱਟ ਚੱਕੀ ਆ, ਪਰ ਜਿੱਦਾਂ ਆਨੰਦਪੁਰ ਸਾਹਿਬ ਤੋਂ ਆਏ ਆ ਉਦਣ ਦੇ ਆਪਾਂ ਸਹੀ ਆ ਪੂਰਾ, ਉਦਣ ਦੀ ਆਪਾਂ ਇਹੀ ਚੱਕਦੇ ਆ ਇਹਨੂੰ ਸਕਾਰਪੀਓ ਨੂੰ। ਹੁਣ ਆਪਾਂ ਅੱਜ ਕੱਢੀ ਆ ਜੀਪ, ਅੱਜ ਇਹਨੂੰ ਧੋਣੇ ਆ, ਫੇਰ ਦਿਖਾਉਣੇ ਆ ਧੋ ਧੂ ਕੇ ਪੂਰੀ, ਫੇਰ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ।
ਅੱਛਾ ਨਿਕਲ ਗਈ ਸਕਾਰਪੀਓ ਕੋਲੋਂ।
ਹਾਂ ਹਾਂ, ਸਕਾਰਪੀਓ ਕੋਲ ਨਿਕਲ ਗਈ। ਚੱਲ ਚੱਲ, ਲੋ ਦੇਖੋ, ਚੱਲ ਚੱਲ ਚੱਲ, ਜਾਣ ਦੇ ਜਾਣ ਦੇ, ਚੱਲ ਚੱਲ, ਸਹੀ ਆ ਸਹੀ ਆ। ਇੱਥੇ ਕੀ ਲਾ ਲਾ ਉਰੇ ਕੁ ਨਾਲੇ। ਲੋ ਜੀ ਇੱਥੇ ਕਢਾਤੀ। ਚੱਲ ਲਿਆਈਏ ਪਾਣੀ ਪੂਣੀ, ਲਾਈਏ ਪੈਪ ਤੇ ਧੋਈਏ ਇਹਨੂੰ, ਚਮਕਾ ਦਈਏ, ਚਮਕਾ।
ਚਮਕਾਈਏ,
ਲੋ ਜੀ ਆਪਾਂ ਪੈਪ ਤਾਂ ਲਾ ਲਈ ਸੀਗੀ ਤੇ ਆਪਣੇ ਲਾਈਟ ਭੱਜੀ ਹੋਈ, ਆਪਾਂ ਵੀ ਨਹੀਂ ਦੇਖਿਆ ਹੈਗਾ, ਅੱਜ ਕੱਟ ਲੱਗਿਆ ਹੋਇਆ। ਤੇ ਹੁਣ ਆਪਾਂ ਇਕੱਲੇ ਟਾਇਰ ਹੀ ਧੋ ਲੈਣੇ ਬਾਲਟੀ ਪਾਣੀ ਨਾਲ, ਤੇ ਆਪਾਂ ਸਾਰੇ ਉਰੀ ਖੜੇ ਆ।
ਬਾਲਟੀ ਪਾਣੀ ਦੀ ਭਰ ਲੈਂਦੇ। ਜਨਰੇਟਰ ਵਾਲਾ ਜੋ ਜਨਰੇਟਰ ਚਲਾ ਲਓ, ਤੇਲ ਨਹੀਂ ਇਹਦੇ,
ਆਪਣੇ ਤੇਲ ਨਹੀਂ ਹੈਗਾ ਉੱਥੇ।
ਹਾਂ
ਬਾਲਟੀਆਂ ਨਾਲ ਧੋ ਦਿੰਦੇ ਆ ਟਾਇਰ ਕੱਲੇ।
ਹਾਂਜੀ, ਟ੍ਰੌਂਪਰ ਦਾ ਹੀ ਪਿੱਛੇ ਆ। ਆਹ ਖੱਬੇ ਹੋ ਜਾਓ, ਅੱਗੇ ਸੱਜੇ ਹੋ ਜਾਓ। ਨਹੀਂ ਕੱਚਾ ਨਹੀਂ, ਪੱਕਾ ਵਾ, ਇਹ ਸੜਕ ਬਣਦੀ।
ਲੋ ਦੇਖੋ, ਵੀਰੇ ਹੁਣੀ ਵੀ ਆ ਗਏ ਅਮਰੀਕਾ ਤੋਂ।
ਉਹ ਬੱਲੇ
ਆਇਓ ਮਿਲਦੇ ਆ ਵੀਰੇ ਉਹਨਾਂ ਨੂੰ।
ਹੋਰ ਉਸਤਾਦ ਜੀ, ਹੋਰ ਵੀਰੇ ਆ ਜਾਓ।
ਕੀ ਹਾਲ ਨੇ ਵੀਰੇ?
ਹੋਰ ਜੀ,
ਹੋਰ ਵੀ ਐਨ ਵਧੀਆ ਕਾਲਾ ਸੀ ਵੀਰੇ।
ਆ ਦਿਖਾ ਅਮਰੀਕਾ ਵਾਲਾ ਵੀਰਾ
ਆ ਵੀਰਾ ਲੈ ਆਪਣਾ ਅਮਰੀਕਾ ਵਾਲਾ।
ਕਦ ਆਏ ਸੀਗੇ? ਹਾਂ, ਆ ਸਫਾਈ।
ਆਪਾਂ ਨੂੰ
ਹਾਂ, ਲਾਈਟ ਭੱਜ ਗਈ।
ਪਾਣੀ ਲਾਈਟ ਤਾਂ ਹੈ ਨਹੀਂ, ਆਪਾਂ ਹੁਣ ਬਾਲਟੀ ਨਾਲੇ ਧੋ ਲੈਂਦੇ ਆ।
ਅਸੀਂ ਮੋਟਰ ਚਲਾਉਣ ਬਾਰੇ ਸੋਚਿਆ ਸੀ, ਹੁਣ ਸਾਨੂੰ ਬਾਲਟੀ ਨਾਲ ਹੀ ਧੋਣੀ ਪੈਣੀ ਆ। ਇਹ ਸਾਡੀ ਤਾਂ ਸਲਾਹ ਸੀ ਸਕਾਰਪੀਓ ਵੀ ਧੋ ਦਿੰਨੇ ਆ।
ਚਲੋ ਕੋਈ ਹੋਰ ਹੁਣ ਤਾਂ ਆ ਵੀ ਰਹੀ ਕੋਈ ਨਹੀਂ,
ਹਾਂ, ਇੱਧਰ ਇੱਧਰ ਉਹ ਵੀ ਉਹ ਪਾਣੀ ਭਰ ਲਈਏ।
ਪਾਣੀ ਭਰ ਲਈਏ ਪਹਿਲਾਂ,
ਇੱਧਰ ਆ ਕਣਕ ਵੀ ਧੋਤੀ ਹੋਈ ਆ ਮਾਤਾ ਉਹਨਾਂ ਨੇ। ਹੁਣ ਬਾਲਟੀਆਂ ਨਾਲ ਹੀ ਕੰਮ ਚਲਾਉਣਾ ਪੈਣਾ
ਬਾਲਟੀ ਨਾਲੇ ਕੰਮ ਸਾਰਨਾ ਪੈਣਾ। ਧੋਣੀ ਤਾਂ ਹੈਗੀ ਆ।
ਮੈਨੂੰ ਲੱਗਦਾ। ਇਹ ਚ ਵੀ ਨਹੀਂਗਾ, ਥੱਲੇ ਵਾਲੀ ਟੈਂਕੀ 'ਚ, ਉੱਪਰ ਵਾਲੀ ਟੈਂਕੀ 'ਚ ਕਰ ਲਾਂਗੇ ਫਿਰ। ਉੱਪਰ ਵੀ ਹੈਗੀ ਟੈਂਕੀ।
ਬਾਲਟੀ ਲੈ ਕੇ ਚੱਲਿਆ ਹੁਣ, ਤੇ ਹੁਣ ਧੋਵਾਂਗੇ ਆਪਾਂ ਜੀਪ।
ਹੁਣ ਬਾਲਟੀ ਨਾਲ ਹੀ ਕੰਮ ਚਲਾਉਣਾ ਪੈਣਾ।
ਹੁਣ ਬਾਲਟੀ ਨਾਲ ਹੀ ਕੰਮ ਚਲਾਉਣਾ ਪੈਣਾ ਆਪਾਂ ਨੂੰ ਅੱਜ।
ਕੀ ਪਤਾ ਘੰਟੇ ਤੱਕ ਆ ਵੀ ਜਾਏ, ਫਿਰ ਸਕਾਰਪੀਓ ਧੋ ਦਾਂਗੇ।
ਹੋਰ ਘੰਟੇ ਤੱਕ ਜੇ ਲਾਈਟ ਆ ਗਈ ਆਪਾਂ ਸਕਾਰਪੀਓ ਵੀ ਨਾਲ ਹੀ ਧੋ ਦੇਣੀ ਆ।
ਚੱਲ ਫਿਰ ਲੱਗ ਮੈਂ ਬਣਾਉਣਾ ਤੈਨੂੰ ਇਹਦਾ ਵੀ ਆਪਾਂ ਬਲੌਗ ਦਿਖਾਉਣਾ।
ਚਲੋ
ਇਹ ਵੀ ਪੂਰੀ ਚੇਂਜ ਕਰ ਦੇਣੀ ਆ, ਲਾਏ ਲੂਏ ਪੂਰੀ ਕਸਟਮ ਬਣਾ ਦੇਣੀ ਆ ਆਪਾਂ ਸਭਾ ਤੱਕ।
ਹਾਂ, ਪੂਰੀ ਸਵਾ ਤੱਕ ਪੂਰੀ ਓਕੇ ਰਿਪੋਰਟ ਬਣਾ ਦੇਣੀ ਆ।
ਇਹ ਉਰੀ ਖੜੀ ਹੁੰਦੀ ਆ ਆਪਣੇ ਕੋਲ। ਇਹ ਵੀਰੇ ਹੁਣੀ ਹੁਣ ਆਏ ਸੀ, ਇਹਨੂੰ ਛੱਡ ਕੇ ਆਂਦੀ ਸੀ। ਆ ਵੀਰਾ ਵੀ ਆ ਗਿਆ। ਹੋਰ ਵੀਰ ਜੀ ਠੀਕ ਹੋ? ਹਾਂਜੀ। ਹੋਰ ਸੇਵਾ ਪਾਣੀ? ਬਸ ਹੋਰ ਠੀਕ ਹੋ? ਹਾਂਜੀ। ਕਰੀ ਬੰਦ ਇੱਕ ਗੱਲ।
ਵੀਰੇ ਹੁਣੀ ਅੱਜ ਕਹਿ ਰਹੇ ਨੇ ਕਿ ਚੰਡੀਗੜ੍ਹ ਜਾਣਾ।
ਕਿੰਨੇ ਕੁ ਵਜੇ ਜਾਣਾ? ਜਾਣਾ ਕਿ ਪਹਿਲਾਂ ਗੁਰਦੁਆਰਾ ਸਾਹਿਬ ਜਾਈਏ ਸ਼ਾਮ ਨੂੰ?
ਸ਼ਾਮ ਜੇ ਨੂੰ ਚਲੋ।
ਹੋਰ ਪਹਿਲਾਂ ਗੁਰਦੁਆਰਾ ਸਾਹਿਬ ਜਾ ਜਾਂਦੇ।
ਬਾਕੀ ਪੁੱਛ ਲੈ ਬਾਈ, ਫੋਨ ਤੇ ਲੱਗਿਆ।
ਉਹ ਵੀਰਾ ਇੱਕ ਫੋਨ ਤੇ ਲੱਗਿਆ, ਹੁਣ ਸਲਾਹ ਕਰ ਰਹੇ ਨੇ ਕਿ ਕਿੱਥੇ ਜਾਣਾ।
ਉਹ ਹੋਰ ਆਉਂਦੇ ਆ। ਇਹ ਵੀ ਦੱਸ,
ਦੱਸ ਕਿੱਥੇ ਜਾਣਾ?
ਪੱਕਾ ਦੱਸ ਦੇ, ਸ਼ਾਮ ਨੂੰ ਚੱਲਦੇ ਆ। ਪਹਿਲਾਂ ਗੁਰਦੁਆਰਾ ਸਾਹਿਬ ਜਾਈਏ ਜੀਪ ਧੋ ਕੇ।
ਜੀਭ ਧੋ ਲਓ ਫਿਰ ਪਹਿਲਾਂ।
ਆ ਜੀਪ ਧੋਣੀ ਆ।
ਬਾਲਟੀਆਂ ਨਾਲੇ ਧੋਣੀ ਪੈਣੀ ਆ, ਲਾਈਟ ਦਾ ਕੱਟ ਅੱਜ।
ਹੋਰ ਬਾਲਟੀਆਂ ਨਾਲੇ ਧੋਣੇ ਅੱਜ।
ਸਹੀ ਗੱਲ ਆ, ਕੱਟ ਅੱਜ ਆ ਤਾਂ ਹੀ ਬਾਲਟੀ ਚੱਕੀ ਆ ਅੱਜ। ਨਾਲੇ ਉੱਥੇ ਘੋੜੇ ਆਏ ਹੋਏ ਨਿਹੰਗਾਂ ਦੇ, ਉੱਥੇ ਰੀਲ ਬਣਾ ਕੇ ਆਉਂਦੇ ਆ ਮੂਹਰੇ। ਸਹੀ ਗੱਲ ਆ। ਰੀਲ ਬਣਾ ਕੇ ਪਾਓ।
ਤੇ ਉਹਨਾਂ ਵਾਲੀ ਸਫਾਰੀ ਦਾ ਆਪਾਂ ਲਾ ਕੇ ਆਉਣੇ ਆ ਗੇੜਾ, ਦੇਖਦੇ ਆ ਕਿਵੇਂ ਚੱਲਦੀ ਆ ਕਿਵੇਂ ਨਹੀਂ। ਆਜੋ ਦੇਖਦੇ ਆ, ਨਾਲੇ ਪਿੰਡ ਦਿਖਾ ਦਿੰਦੇ ਆ।
ਨਾਲੇ ਪਿੰਡ ਦਿਖਾਈਏ।
ਲੋ ਜੀ, ਅੱਛਾ
ਇਹ ਤਾਂ ਵਧੀਆ ਚੱਲਦੀ ਆ।
ਉਹ ਵਧੀਆ ਚੱਲਦੀ ਆ, ਓਕੇ ਆ ਰਿਪੋਰਟ ਪੂਰੀ, ਪੂਰਾ ਸਹੀ ਚੱਲਦੀ ਆ।
ਚਾਚੇ ਹੋਣੀ ਬੈਠੇ ਆ
ਆਹ ਚਾਚੇ ਹੋਣੀ ਬੈਠੇ ਨੇ। ਆਹ ਨੀ ਪਿੰਡ ਦੀ ਫਿਰਨੀ ਆ ਉੱਤੇ ਉੱਤੇ ਜੀ। ਲੋ ਦੇਖੋ, ਪੂਰੀ ਸਹੀ ਓਕੇ ਰਿਪੋਰਟ ਚੱਲਦੀ ਆ ਪੂਰੀ ਸਹੀ। ਲੋ ਨਾਲੇ ਕੋਕ ਕੂਕ ਲੈ ਚੱਲਦੇ ਆ, ਉਹ ਪੀਣ ਨੂੰ ਆਏ ਨੇ।
ਇੱਥੇ ਨੂੰ, ਨਾਲੇ ਕੋਕ ਕਾ ਕੇ ਲੈ ਜਾਂਦੇ ਪੀਣ ਨੂੰ ਹਨਾ। ਆਹੋ,
ਹਾਂ,
ਨਾ ਸਾਡੇ ਪਿੰਡ ਦੇ ਲੰਬੜਦਾਰ ਸਾਹਿਬ ਹੋਣੀ।
ਉਹ ਆ ਸਾਡੇ ਪਿੰਡ ਦੇ ਲੰਬੜਦਾਰ ਸਾਹਿਬ ਹੋਣੀ। ਉਹ ਸਾਡੇ ਪਿੰਡ ਦਾ ਉਹ ਉੱਧਰ ਗੁਰਦੁਆਰਾ ਸਾਹਿਬ ਆ।
ਚੱਲ ਇੱਥੋਂ ਮੋੜ ਲੈਂਦੇ ਅੱਗੇ, ਉਹ ਫਿਰ ਟੈਂਟ ਕਰਕੇ ਨਾ ਬੰਦ ਆ।
ਹਾਂ, ਆ ਸਾਡੇ ਪਿੰਡ ਦੇ ਲੰਬੜਦਾਰ ਸਾਹਿਬ ਬੈਠੇ।
ਚੱਲ ਕੱਟ ਦੇ।
ਉਹ ਵੀ ਆਪਾਂ ਆ ਗਏ ਘਰੇ ਫੇਰ। ਬਹੁਤ ਵਧੀਆ ਚੱਲਦੀ ਆ ਸਫਾਰੀ। ਆਹ ਖੜੇ ਨੇ। ਲੋ ਹਾਂ, ਡਿੱਗੀ ਚੋਂ ਕੋਕ ਕੱਢਦਾ।
ਉਹ ਡਿੱਗੀ ਚੋਂ ਕੋਕ ਕੱਢ ਲਈ, ਕੋਕ ਪਏ ਨੇ
ਵੀਰੇ ਹੁਣੀ ਆਪਣੇ ਕੋਲੋਂ ਚਲੇ ਗਏ ਤੇ ਹੁਣ ਆਪਾਂ ਧੋਣੇ ਆ ਟਾਇਰ ਟੂਰ ਤੇ ਫੇਰ ਚੱਲਦੇ ਆਪਾਂ ਗੁਰਦੁਆਰਾ ਸਾਹਿਬ, ਫਿਰ ਤੁਹਾਨੂੰ ਦਿਖਾਵਾਂਗੇ ਅੱਗੇ।
ਉੱਥੇ ਨਿਹੰਗ ਸਿੰਘ ਆਏ ਹੋਏ ਆ।
ਨਿਹੰਗ ਸਿੰਘ ਆਏ ਹੋਏ ਨੇ, ਫਿਰ ਆਪਾਂ ਉੱਥੇ ਵੀ ਇੱਕ ਅੱਧੀ ਵੀਡੀਓ ਬਣਾਵਾਂਗੇ, ਸ਼ਾਰਟਸ ਲਵਾਂਗੇ ਥੋੜੇ ਥੋੜੇ, ਫਿਰ ਦੇਖਦੇ ਹਾਂ ਅੱਗੇ ਕੀ ਬਣਦਾ।
ਘੋੜਿਆਂ ਨਾਲ ਪਾਵਾਂਗੇ ਸ਼ਾਰਟਸ।
ਘੋੜਿਆਂ ਨਾਲ ਪਾਵਾਂਗੇ ਅੱਜ।
ਇੱਧਰਲੇ ਟਾਇਰ ਧੋਤੇ।
ਇੱਧਰਲੇ ਟਾਇਰ ਤਾਂ ਧੋਤੇ। ਹਾਂ, ਇੱਧਰ ਰਹਿ ਗਿਆ ਬਸ, ਇੱਧਰਲੇ ਦੇਖ ਲਾਂਗੇ।
ਇੱਧਰ ਉਹਦਾ ਬਣ ਗਈ ਲੁੱਕ। ਚੱਲ ਚੱਲ ਰੋ ਵੀ ਉੱਧਰ ਧੋ ਦੇ ਜਾਨੂੰ। ਆ ਮਿੱਟੀ ਰਹਿ ਗਈ। ਇੱਕ ਵਾਰ ਬਾਅਦ ਚੋਂ ਸੁੱਕਾ ਕੱਪੜਾ ਫੇਰ ਦਾਂਗੇ ਸਾਰੀ ਤੇ, ਹੈਨਾ
ਹਾਂ,
ਯਾਰ। ਬੇਸ ਦਾ ਕੰਮ ਕਰੀਏ, ਬੇਸ ਖੜ ਗਈ, ਇੱਕ ਹੀ ਬੇਸ ਚੱਲਦੀ ਹੈ,
ਬੇਸ ਤਾਂ ਕੋਈ ਨਹੀਂ ਕਰਦਾ,
ਨਵੀਂ ਲਵਾ ਦੇਣੀ ਆ। ਇੱਕ ਕੈਂਪ ਆ ਪਿਆ, ਇੱਕ ਉਹ ਪਿਆ, ਪਰ ਬੇਸ ਸਾਡੀ ਖੜ ਗਈ ਇੱਕ। ਇੰਡੀਕੇਟਰ ਚੱਲੀ ਜਾਂਦਾ। ਇਹਦੇ ਬਾਅਦ ਸੁੱਕਾ ਕੱਪੜਾ ਫੇਰ ਦਾਂਗੇ, ਸਾਰੀ ਓਕੇ ਹੋ ਜੂਗੀ ਫਿਰ, ਹਨਾ। ਆਪਾਂ ਸਕਾਰਪੀਓ ਵੀ ਧੋ ਦੇਣੀ ਸੀ ਅੱਜ, ਨਹੀਂ ਜਮੇ
ਜਮੀ ਧੋ ਦੇਣੀ ਜੇ ਪਾਣੀ ਹੁੰਦਾ।
ਉਹ ਜੇ ਪਾਣੀ ਹੁੰਦਾ। ਅੱਜ ਵਿਹਲੇ ਸੀਗੇ, ਸੰਡੇ ਆ ਨਾ। ਕੱਲ੍ਹ ਨੂੰ ਤਾਂ ਮੈਂ ਕਾਲਜ ਜਾਣਾ ਫਿਰ, ਕੱਲ੍ਹ ਨੂੰ ਜੀਪ ਹੀ ਲੈ ਜਾਣੀ ਆ ਕਾਲਜ।
ਹਾਂ, ਉਹ ਧੋ ਸਵੇਰੇ ਧੋ ਦਾਂਗੇ। ਕੀ ਕਰੋ ਚੈੱਕ ਫਾਈਨਲ ਲੁੱਕ। ਲੋ
ਆਈ ਲਾਈਟ ਨਹੀਂ, ਨਹੀਂ ਅਸੀਂ ਦੂਜੀ ਗੱਡੀ ਵੀ ਧੋਣੀ ਸੀਗੀ ਪੂਰੀ। ਉਹ
ਕਰੋ ਫਾਈਨਲ ਲੁੱਕ ਚੈੱਕ।
ਸਿਸਟਮ ਦਾ ਗੁਰਦੁਆਰੇ ਜਾਣਾ, ਗੁਰਦੁਆਰੇ ਚੱਲਾਂਗੇ ਬਾਬਿਆਂ ਦੇ ਮੂਹਰੇ, ਉੱਥੇ ਨਿੰਗਾਂ ਦੇ ਘੋੜਿਆਂ ਤੇ।
ਗੁਰਦੁਆਰਾ ਸਾਹਿਬ ਚੱਲੇ ਆ, ਜਾਣਾ ਚੱਲ ਆ ਬਾਬਿਆਂ ਦੇ ਉੱਥੇ, ਨਿਹੰਗਾਂ ਦੇ ਘੋੜਿਆਂ ਕੋਲ ਉੱਥੇ ਬਣਾਵਾਂਗੇ ਇੱਕ ਅੱਧੀ ਰੀਲ।
ਚਮਕ ਗਈ ਗੱਡੀ ਉਹ ਇੰਨੀ ਬਾਲਟੀ 'ਚ ਮੈਨੂੰ ਉਮੀਦ ਨਹੀਂ ਸੀ ਇੰਨੀ ਸਾਫ਼ ਹੋ ਜੂਗੀ।
ਹੋਰ ਬਾਲਟੀ ਨਾਲ ਸਿਰੇ ਹੀ ਲਾਤਾ ਬਾਲਟੀ ਨੇ ਤਾਂ।
ਇੱਕ ਬਾਲਟੀ ਲੱਗੀ ਸਾਡੀ ਸਾਰੀ ਗੱਡੀ ਧੋਣ।
ਹੋਰ
ਘਰ ਦੇ ਵੀ ਗਾਲਾਂ ਕੱਢ ਰਹੇ ਹੁਣ ਨਾ
ਆਪਾਂ ਚੱਲੇ ਗੁਰਦੁਆਰਾ ਸਾਹਿਬ। ਦੇਖੋ ਲੁੱਕ ਗੱਡੀ ਦੀ,
ਜਾਣਾ ਤੇਰੇ ਡੈਡੀ ਕੋਲ ਦੁਕਾਨ ਤੇ ਗੁਰਦੁਆਰੇ
ਆ ਜਾਓ।
ਲਓ ਦੇਖੋ ਫਾਈਨਲ ਲੁੱਕ ਜੀ। ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਤੇ ਹੁਣ ਦੇਖੋ ਤੁਹਾਨੂੰ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਅੱਜ ਨਾਲੇ ਉੱਥੇ ਦੇਖਦੇ ਆ ਕੀ ਪ੍ਰੋਗਰਾਮ ਬਣਦਾ।
ਬਾਅਦ ਚ ਬੋਲਿਆ ਕਰ।
ਲਓ ਕਰੋ ਚੈੱਕ ਲਓ। ਅਸੀਂ ਹੌਲੀ ਹੌਲੀ ਜਾਂਦੇ ਆ ਕਿ ਗਰਦਾਂ ਨਾ ਪੈ ਜਾਵੇ ਟਾਇਰਾਂ ਤੇ।
ਟਾਇਰਾਂ ਦੀ ਮਿਹਨਤ ਲਾਈ ਆਪਾਂ।
ਟਾਇਰਾਂ ਦੀ ਆਪਾਂ ਅੱਜ ਵੱਧ ਮਿਹਨਤ ਲਾਈ ਆ, ਲਾਈਟ ਹੈ ਨਹੀਂ ਸੀਗੀ ਤਾਂ ਨਹੀਂ ਆਪਾਂ। ਚਲੋ ਉਹਦੇ ਕੋਲੇ ਉੱਧਰ ਲੈ ਚੱਲ,
ਆਹ ਕੱਚਾ ਰੌਲਾ
ਉਹਦੇ ਓਏ ਆ ਘੋੜਾ ਥੋੜੀ ਉਹਦੇ ਖੜੇ, ਉਹਦੇ ਸਾਹਮਣੇ ਇੱਧਰ ਉਹ ਦੇਖ, ਉਹਦੇ ਉਹ ਸਾਹਮਣੇ ਉਹਦੇ ਲੱਗਿਆ ਬਾਬਾ ਖੜਾ।
ਉਹ ਆ ਬੱਟਾ ਦੇ ਕੱਟ
ਆਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਦੇਖੋ ਆਹ ਦੇਖੋ, ਆਹ ਦੇਖੋ ਹੈਗੇ, ਆਹ ਦੇਖੋ ਲਓ ਜੀ, ਆਹ ਇੱਥੇ ਖੜੇ, ਆਹ ਦੇਖੋ, ਉਹ ਦੇ ਉਹ ਘੋੜਾ ਦੇਖ, ਉਹ ਸਾਹਮਣੇ
ਆਹ ਦੇਖੋ, ਥੋੜੀ ਇੱਕ ਮਿੰਟ ਬੰਦ ਕਰ।
ਉਹ ਘੋੜੇ ਕੋਈ ਬਣਾਉਣੇ ਆਪਾਂ ਕੋਈ ਇੱਕ ਅੱਧੀ ਰੀਲ ਵਧੀਆ ਜੀ ਲਾ ਕੇ ਉਰੇ ਇੱਧਰ ਨੂੰ ਕਰਕੇ ਲਾ। ਆਪਾਂ ਉਰੇ ਲਾਵਾਂਗੇ ਜੀਪ ਤੇ ਉਰੇ ਬਣਾਵਾਂਗੇ ਰੀਲ ਇੱਕ ਅੱਧੀ ਵਧੀਆ ਜੀ। ਉਹ ਤੇ ਹੁਣ ਨਜ਼ਰ ਲੱਗ ਗਈ, ਹੁਣ ਸਟਾਰਟ ਨਹੀਂ ਹੁੰਦੀ ਹੈਗੀ, ਪਤਾ ਨਹੀਂ ਕੀ ਚੱਕਰ ਪੈ ਗਿਆ।
ਹੱਥ ਢਿੱਲਾ ਹੋ ਗਿਆ
ਆਪਾਂ ਦੇਖਦੇ ਹਾਂ, ਅਰਥ ਢਿੱਲਾ ਨਾ ਹੋ ਗਿਆ ਹੋਵੇ।
ਇਹਦਾ, ਟਾਈਟ ਆ ਯਾਰ, ਸਟਾਰਟ ਕਾਹਤੋਂ ਨਹੀਂ ਹੁੰਦੀ?
ਦੇਖਾ ਦੇਖਾ ਮਾਰ ਕੇ ਸੈਲਫ।
ਖੜੇ ਖੜੇ ਗੇਅਰ ਚ ਨਾ ਹੋਵੇ।
ਨਹੀਂ ਨਹੀਂ, ਨਿਊਟਰਲ ਨਿਊਟਰਲ ਆ।
ਖੜ ਜਾ, ਗੇਅਰ ਚ ਹੀ ਹੈ।
ਇਹ ਕੀ ਹੋ ਗਿਆ? ਨਜ਼ਰ ਲਾ ਦੀ, ਨਜ਼ਰ ਗਏ ਨੇ ਹਜੇ ਹੋਰ ਧੋਤੀ ਹੋਣਾ।
ਧੱਕਾ ਲਾਓ ਫਿਰ, ਚਲੋ ਵੀ ਧੱਕਾ ਲਾ ਕੇ ਕਰੀਏ ਸਟਾਰਟ। ਚਲੋ ਜੀ।
ਭਾਈ ਆਪਣੇ ਕੋਲ ਇੱਕ ਹੋਰ ਸਿੰਘ ਆ ਗਏ ਨੇ,
ਕਿੱਥੇ ਆ ਤੁਹਾਡਾ ਵਿਆਹ? ਚੰਡੀਗੜ੍ਹ ਜਾਣਾ ਜੀ ਸ਼ਾਮ ਨੂੰ, ਸਾਡੇ ਕੋਲ ਹੀ ਆਏ ਸੀਗੇ। ਅੱਜ ਜਾਣਾ? ਹਾਂ, ਨਿਕਲ ਲੈਣਗੇ ਫਿਰ।
ਨਿਕਲ ਆਉਣ
ਚੰਗਾ ਬਾਬਾ ਜੀ, ਵਾਹਿਗੁਰੂ ਖਾਲਸਾ ਜੀ ਫਤਿਹ। ਫਤਿਹ ਜੀ ਫਤਿਹ। ਆ ਜਾ ਪਿੰਡ ਨੂੰ, ਆ ਜਾ, ਬਹਿਨੇ ਆ ਫਿਰ।
ਜੀ। ਆਪਾਂ ਚੱਲੇ ਘਰੇ ਆਪਣੇ। ਆਹ ਗੁਰਦੁਆਰਾ ਸਾਹਿਬ ਆ ਆਪਣਾ ਤੇ ਆਪਾਂ ਚੱਲੀਏ ਘਰੇ ਆਪਣੇ।
ਇੱਧਰ ਲੋਕ ਨਹੀਂ ਲਾਇਆ ਮਿਲਿਆ, ਬੋਨਟ ਖੋਲੇ
ਹਾਂ, ਲੋਕ ਨਹੀਂ ਲੱਗਿਆ ਹੋਇਆ ਉਹਨੂੰ। ਆਹ ਹੈਗਾ ਗੁਰਦੁਆਰਾ ਸਾਹਿਬ।
ਆਈ ਥਾਣੇ ਜਾਂ
ਆਪਾਂ ਚੱਲੇ ਹੁਣ ਪਿੰਡ ਨੂੰ। ਤੇ ਅੱਜ ਪਤਾ ਨਹੀਂ ਕੀ ਹੋਈ ਜਾਂਦਾ, ਬੈਟਰੀ ਬਹੁਤ ਆਉਂਦੀ ਅੱਜ, ਪਤਾ ਨਹੀਂ ਕਿਤੇ ਨਜ਼ਰ ਲੱਗ ਗਈ, ਪਤਾ ਨਹੀਂ ਕੀ ਆ।
ਥਾਣਾ ਡੈਕ ਲੱਗੀ ਭੈਣ ਚੋਦ ਡੋਰੀ ਦਾ ਪਾਉਂਦੇ ਆ, ਡੋਰੀ ਲੈ ਲੈਣੀ ਸੀ ਤੁਹਾਨੂੰ ਗੁਰਦੁਆਰੇ ਆ ਸੀ ਤੇ ਬਾਅਦ ਪਾਉਂਦੇ ਆ।
ਹੋਰ ਡੋਰੀ ਲਵਾ, ਹੋਰ ਗੁਰਦੁਆਰੇ ਅਸੀਂ ਡੋਰੀ ਲੈ ਲੈਣੀ। ਚੱਲ ਕੋਈ ਨੀ, ਬਾਅਦ ਚ ਲੈ ਜਾਵਾਂਗੇ।
ਚੰਡੀਗੜ੍ਹ ਵੀ ਕਹਿੰਦੇ ਆ ਚੰਡੀਗੜ੍ਹ ਚੱਲਦੇ ਆ, ਚੱਲਦੇ ਆ ਆਪਣਾ
ਚੰਡੀਗੜ੍ਹ ਨੂੰ ਦੇਖਦੇ ਆ, ਦੇਖਦੇ ਆ ਚੰਡੀਗੜ੍ਹ ਨੂੰ।
ਮੈਂ ਤੁਹਾਨੂੰ ਧੁੰਦ ਪੈਣ ਲੱਗ ਗਈ, ਮੈਂ ਚੰਡੀਗੜ੍ਹ
ਆਪਾਂ ਪਹੁੰਚ ਗਏ ਪਿੰਡ, ਐਂਟਰ ਹੋ ਗਏ।
ਉਹ ਬੱਲੇ
ਉਹ ਬੱਲੇ ਸਿੰਘ ਘਾਲ ਮਾਰ ਮਾਰ ਸਤਿੰਦਰ ਆ।
ਹੈ। ਅੱਛਾ, ਆ ਟਰੱਕ ਆਪਣਾ ਹੀ ਬੰਦਾ ਟਰੱਕ ਵਾਲਾ ਵੀ।
ਓਏ ਬਾਬਾ, ਔਰ ਟਰੱਕ ਵਾਲਾ ਵੀ ਆਪਣਾ ਹੀ ਬੰਦਾ। ਲਈ ਟਰੱਕ ਵਾਲੇ ਆਪਣੇ ਹੀ ਬੰਦੇ ਨੇ ਸਾਰੇ।
ਕਰੋ ਚੈੱਕ ਦਰਸ਼ਕ ਵੀਰਾਂ ਨੂੰ। ਚਲੋ ਜੀ, ਚਲੋ ਚਲੋ, ਜਾਣ ਦੇ ਜਾਣ ਦੇ।
ਹਾਰਨ ਵੀ ਨਹੀਂ ਚੱਲਦਾ ਇੰਨੀ ਲਾਈਟ ਤੋਂ।
ਲੋ ਜੀ, ਉਹ ਪਹੁੰਚ ਗਏ ਆਪਾਂ ਪਿੰਡ। ਆਪਣੇ ਪਿੰਡ ਦੀ ਕਰਨੀ ਉੱਧਰ
ਪਿੰਡ ਦਾ ਆਪਾਂ ਗਾਣੇ ਲਾਉਂਦੇ ਬਾਹਰ ਹੀ ਲਾਉਂਦੇ।
ਬਾਹਰ ਲਾਵਾਂ ਗਾਣੇ ਪਿੰਡ ਦੇ। ਮਿੱਤਰੋ, ਆਪਾਂ ਨੂੰ ਗਏ ਹੋਇਆਂ ਨੂੰ ਆਪਾਂ ਨੂੰ ਸ਼ਾਮ ਹੋ ਗਈ, ਆਪਾਂ ਨੂੰ ਦੁਪਹਿਰ ਦੇ ਗਏ ਹੋਏ ਆ ਆਪਾਂ ਗੁਰਦੁਆਰਾ ਸਾਹਿਬ। ਲੋਕਾਂ ਨੇ ਫੋਟੋ ਫੋਟੋ ਬਹੁਤ ਕਰਾਈਆਂ ਉੱਥੇ। ਆਪਾਂ ਫੋਟੋ ਵਾਲੀ ਕਲਿੱਪ ਐਤਕੀ ਪਾਉਣੀ ਨਹੀਂ ਹੈਗੀ, ਪਿਛਲੀ ਵਾਰ ਆਪਾਂ ਪਾਈ ਸੀਗੀ, ਐਤਕੀ ਪਾਉਣੀ ਨਹੀਂ। ਅਗਲੇ ਲੋਕ ਥੋੜ੍ਹਾ ਜਿਹਾ ਇਤਰਾਜ਼ ਕਰਦੇ ਨੇ, ਅਗਲੇ ਕਹਿਣ ਨੂੰ ਆਪਾਂ ਕਾਹਨੂੰ ਅਗਲੇ ਤੋਂ ਕਹਾਉਣਾ ਕਿਸੇ ਤੋਂ। ਤੇ ਫਾਈਨਲ ਲੁੱਕ ਦੇਖੋ, ਆਹ ਖੜ ਗਈ ਆਪਣੀ ਜੀਪ।
ਚੰਡੀਗੜ੍ਹ ਤਾਂ
ਤੇ ਹੁਣ ਆਪਾਂ ਪਹਿਲਾਂ ਪੀਹਨ ਰੱਖ ਆਈਏ। ਆਪਾਂ ਆ ਚੁੱਕੇ ਹਾਂ ਪੀਹਨ ਰੱਖਣ। ਆਹ ਦੇ ਰੱਖ ਦਈਏ ਆਪਾਂ ਪੀਹਨ ਉਰੇ।
ਲਾਈਟ ਤਾਂ ਹੈ ਨਹੀਂ, ਨਹੀਂ ਆਈ, ਆਈ ਨਹੀਂ ਲਾਈਟ। ਚਲੋ ਦੱਸ ਦਿਓ ਤੁਸੀਂ ਕੋਈ ਨਾ।
ਵੀ ਮੁੰਡਿਓ, ਆਪਾਂ ਰੱਖਿਆ ਹੁੰਦਾ ਹੁਣ ਪੀਹਨ ਪੂਹਨ, ਤੇ ਹੁਣ ਆਪਾਂ ਮਿਲਦੇ ਹਾਂ ਅਗਲੇ ਬਲੌਗ 'ਚ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਆਪਾਂ ਹੁਣ ਨੈਕਸਟ ਬਲੌਗ 'ਚ।
ਆਹ ਦੇਖੋ ਵਿਊ ਦਿਖਾਈ, ਉਹ ਕਿੰਨਾ ਘੈਂਟ ਉਹਦੇ
ਲੋ ਕਰੋ ਚੈੱਕ, ਵਿਊ ਚੈੱਕ ਕਰੋ,
ਉਹ ਬੱਦਲ ਜੇ ਓਲੇ ਚ ਹੋ ਗਿਆ ਨਾ।
ਓਲੇ 'ਚ ਹੋ ਗਏ। ਲੋ ਕਰੋ ਚੈੱਕ। ਚਲੋ ਸੋ ਧੰਨਵਾਦ ਤੁਹਾਡਾ ਸਾਰਿਆਂ ਦਾ, ਆਪਾਂ ਮਿਲਦੇ ਹਾਂ ਹੁਣ ਨਿਊ ਬਲੌਗ 'ਚ।
ਅਸੀਂ ਹੁਣ ਜਾਣਾ ਫੇਰ ਤੁਹਾਨੂੰ ਨਹੀਂ, ਆਨੰਦਪੁਰ ਸਾਹਿਬ ਜਾਣਾ ਫੇਰ।
ਔਰ ਥੋੜ੍ਹੇ
ਸਾਡੇ ਅੱਧੇ ਬੰਦੇ ਰਹਿ ਗਏ ਸੀ, ਉਹ ਕਰਦੇ ਸੀ, ਉਹਨਾਂ ਨਾਲ ਜਾਣਾ, ਫੇਰ ਤੁਹਾਨੂੰ ਦਿਖਾਵਾਂਗੇ।
ਹਾਂ ਥੋੜ੍ਹੇ
ਆਹ ਤਾਂ ਦਿਖਾ ਕੇ ਲਿਆਏ।
ਹਾਂ ਥੋੜ੍ਹੇ ਦਿਨਾਂ ਤੱਕ ਆਪਾਂ ਜਾਣਾ ਆਨੰਦਪੁਰ ਸਾਹਿਬ ਫੇਰ, ਤੇ ਥੋੜ੍ਹੇ ਜਿਹੇ ਬੰਦੇ ਆਪਣੇ ਰਹਿ ਗਏ ਸੀਗੇ ਤੇ ਆਪਾਂ ਹੁਣ ਦਿਖਾਵਾਂਗੇ ਤੁਹਾਨੂੰ ਫੇਰ। ਤੇ ਕਰੋ ਵਿਊ ਚੈੱਕ ਬੰਦਿਓ, ਲੋ ਵਿਊ।
ਆਹ ਦੇਖੋ।
ਚਲੋ ਠੀਕ ਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਮਿਲਦੇ ਨੈਕਸਟ ਬਲੌਗ 'ਚ।